ਮੈਂ ਜੱਜ ਸਿੰਘ ਪਿੰਡ ਕੜਮ ਪੰਚਾਇਤ ਮੈਂਬਰ ਆਂ ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਆਂ ਸਾਡੀ ਪੈਲੀ ਐਕਵਾਇਰ ਕੀਤੀ ਜਾਵੇ ਸਾਰੀ ਜਾਂ ਇਹਦੇ ਵਿੱਚ ਦੀ ਨਹਿਰ ਕੱਢੀ ਜਾਵੇ ਤੇ ਸਾਨੂੰ ਠੇਕਾ ਦਿੱਤਾ ਜਾਵੇ ਆ 150 ਫੁੱਟ ਦਾ ਸਾਡਾ ਟੋਟਾ ਅਸੀਂ ਡੀਸੀ ਸਾਹਿਬ ਕੋਲੇ ਵਾਰ-ਵਾਰ ਫੇਰੇ ਮਾਰ ਕੇ ਤੇ ਉਹਨੂੰ ਆਖਿਆ ਬੰਦੋ ਉਹਨੇ ਕਹਿ ਵੀ ਦਿੱਤਾ ਕਿ ਸੰਸਾਭ ਨੂੰ ਵੀ ਬੰਦੋ ਇਹਨਾਂ ਦਾ ਟੋਟਾ ਪਰ ਸਾਡੀ ਸੁਣਾਈ ਮਾਸਾ ਨਹੀਂ ਹੋਈ ਸਾਡਾ ਟੋਟਾ ਨਹੀਂ ਵੱੱਦਾ ਜੇ ਇਹ ਟੋਟਾ ਵੱਧਾ ਦਾ 150 ਫੁੱਟ ਦਾ ਤੇ 800 ਕਿੱਲਾ ਝੋਨਾ ਤਬਾ ਨਹੀਂ ਹੁੰਦਾ ਬਚਾ ਜਾਣਾ ਸਾਡਾ ਅਹੀਂ ਇਹੋ ਮੇਰ ਕਰਦੇ ਸਰਕਾਰ ਅੱਗੇ ਵੀ ਆ ਸਾਡਾ ਟੋਟਾ ਬੰਦ ਏ 150 ਘੋੜ ਦਾ ਇਹੋ ਬੇਨਤੀ ਹੈ ਜੀ ਨਖਾਨ ਸਾਡਾ 850 ਕਿੱਲਾ ਝੋਨਾ ਤਬਾਹ ਹੋ ਗਿਆ ਜਿਹੜਾ ਤਿੰਨਾ ਚੌਂ ਮਿੰਡਾਂ ਦਾ ਕਿਹੜੀ ਕਿਹੜੀ ਫਸਲ ਫਸਲ ਝੋਨਾ ਤੇ ਕਮਾੜ ਤੇ ਮੱਕੀ ਤਿੰਨੇ ਚੀਜ਼ਾਂ ਹੀ ਈਮਾਨ ਕਰੋ ਬੇੜਾ ਮੰਗਦੇ ਅਸੀਂ ਕਰਦੇ ਉਹ ਵੀ ਸਾਡੀ ਕਣਕ ਨੂੰ ਨਹੀਂ ਬੀਜੀ ਜਾਣੀ ਆ ਪਾਣੀ ਵਗੀ ਜਾਣਾ ਪਾਣੀ 4000 ਵੀ ਛੱਡਿਆ ਤਾਂ ਵੀ ਐਂਦੀ ਵਗੀ ਜਾਣਾ 23 ਵਾਲੇ ਜਦੋਂ ਬੰਨ ਟੁੱਟਾ ਇਹਨੇ ਨੀਵਾ ਕਰਤਾ ਦਰਿਆ ਆ ਇਹਨੂੰ ਇਹਨ ਪਾਣੀ ਵਗੀ ਜਾਣਾ ਜਿੰਨਾ ਜਿਹੜਾ 150 ਫੁੱਟ ਦਾ ਟੋਟਾ ਨਹੀਂ ਵੱਜਦਾ ਇਹ ਪਾਣੀ ਬੰਦ ਹੋਣਾ ਨਹੀਂ 2000 ਪਾਣੀ ਛੱਡਿਆ ਉਹ ਵੀ ਐਡੀ ਤਰ੍ਹਾਂ ਹੋਣਾ ਇਹ ਤਿੰਨਾ ਪਿੰਡਾਂ ਦੇ ਵਿੱਚ ਦੀ ਪਾਣੀ ਜਾਣਾ ਜਾਣਾ ਅੱਗੇ ਅਸੀਂ 6-7 ਲੱਖ ਰੁਪਈਆ ਲਾਇਆ ਸੀ ਹਰ-ਹਰ ਕਿੱਲੇ ਨੂੰ ਲਾ ਕੇ ਪਿਛਲੀ ਨੋਜ ਅਸੀਂ ਵੱਧੀ ਤੇ ਮੁੜ ਕੇ ਠੇਕੇਦਾਰ ਆ ਗਿਆ ਪੱਥਰ ਦੇ ਪੈਸੇ ਆ ਗਏ ਉਹ ਸਾਡੇ ਵਾਲੀ ਜਿਹੜੀ ਨੋਜ ਵਿੱਚੇ ਮਿੱਟੀ ਦੀ ਉਹਨੇ ਗਿਣ ਲਈ ਤੇ ਉੱਥੇ ਮੁੜ ਕੇ ਅਸੀਂ ਅਗਲੇ ਦਾ ਫੇਰ ਨੋਜ ਨੋਜ ਵੱਧੀ ਆਰ ਜੀ ਤੌਰ ਤੇ ਉਹ ਪਰਸੋਂ ਵੇਰ ਕੇ ਸਾਡੇ ਦਾ ਟੁੱਟ ਗਈ ਆ ਤਿੰਨ ਦਿਨ ਅਸੀਂ ਬੰਨਣ ਲੱਗੇ ਰਹੇ ਆ ਤੇ ਜੀ ਜੋ ਮੇਰੀ ਜ਼ਮੀਨ 10 ਕਿਲੇ ਤਾਂ ਜਿਹੜਾ ਨੁਕਸਾਨ ਆ ਗਿਆ ਜੀ ਤੇ ਟਰੈਕਟਰ ਜਿਹੜਾ ਇਹ ਟਰੈਕਟਰ ਤੇ ਮੈਂ ਅੱਜ ਜੋ ਸੰਦ ਮੱਕੀ ਦਾ ਚਾਰ ਪਾ ਰਿਆ ਸੀ ਅਦਾ ਚਾਰ ਪਾਣੀ ਛੱਡਨ ਨਾ ਉਥੇ ਸੰਦ ਰਹਿ ਗਏ ਸੀ ਟਰੈਕਟਰ ਲਿਜਾ ਕੇ ਅੱਜ ਸੰਦ ਜਿਹੜੇ ਉਹ ਅੱਜ ਕੱਢ ਰਿਆ ਉਹਦੋਂ ਕੁਝ ਨਹੀਂ ਨਿਕਲਿਆ ਕੱਲਾ ਟਰੈਕਟਰ ਹੀ ਬਾਹਰਸ ਕੱਢ ਕੇ ਮਸ਼ੀਨ ਕੱਢ ਕੇ ਲੈ ਕੇ ਆਏ ਆ ਅੱਜ ਜਿਹੜੇ ਤੀਸਰੇ ਦਿਨ ਪਿੱਛੋਂ ਸੰਦ ਲੈ ਕੇ ਆ ਰਹੇ ਆ ਬਾਹਰ ਜੀ ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਹ ਪਾਣੀ ਦੇ ਨਾਲ ਮੱਥਾ ਲਗਾ ਰਹੇ ਜੀ ਅਸੀਂ ਜੀ 70 75 ਸਾਲ ਤੋਂ ਹੀ ਸਾਡੇ ਪੁਰਖੇ ਲਗਾ ਰਹੇ ਸੀ ਉਸ ਤੋਂ ਮੋਰ 40 42 ਸਾਲ ਦੀ ਉਮਰ ਮੇਰੀ ਹੋ ਚੱਲੀ ਆ ਜੀ ਉਦੋਂ ਤੋਂ ਹੀ ਅਸੀਂ ਲਗਾ ਰਹੇ ਆ ਜੀ ਸਰਕਾਰ ਤੋਂ ਕੀ ਮੰਗ ਕਰਦੇ ਆ ਜੀ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਜੀ ਚਾਹੇ ਤੇ ਸਰਕਾਰ ਇਹਦਾ ਪੋਕਾ ਕੋ ਹੱਲ ਕਰੇ ਨਹਿਰੀ ਰੂਪ ਕਰੇ ਤੇ ਨਹੀਂ ਤੇ ਜਿਤਨਾ ਸਾਨੂੰ ਇਤਾਰੋਂ ਪਾਰ ਠੇਕਾ ਬੱਧਾ ਸਰਕਾਰ ਸਾਡਾ ਕੋਈ ਪੱਕਾ ਠੇਕਾ ਬਣੇ ਸਾਡੀ ਜੱਦੀ ਮਾਲਕੀਆਂ ਵਾ ਇਹਦੇ ਵਿੱਚ ਕੋਈ ਨਹੀਂ ਇਹ ਪੁਰਖਿਆਂ ਦੀ ਮਾਲਕੀ ਆ ਜਿਹਦੇ ਵਿੱਚ ਪਾਣੀ ਛੱਡਿਆ ਵਾ ਸਰਕਾਰ ਨੇ ਧੱਕੇ ਨਾਲ ਪਾਣੀ ਛੱਡਿਆ ਕੋਈ ਸਾਡ ਨੂੰ ਕਹਿਰ ਨਹੀਂ ਕੀਤੀ ਕੋਈ ਕੋ ਨਹੀਂ ਜੇ ਕੋਈ ਦਰਿਆ ਕੋਲ ਸਰਕਾਰ ਕੋਲ ਦਰਿਆ ਦਾ ਨੁਕਸਾਨ ਹੋਇਆ ਤਾਂ ਸਾਨੂੰ ਵਿਖਾਇਆ ਜਾਵੇ ਵੀ ਸਾਡੇ ਕੋਲੇ ਆਹ ਦਰਿਆਰੀ ਪੈਲੀ ਆ ਜਿਹਦੇ ਵਿੱਚ ਅਸੀਂ ਪਾਣੀ ਛੱਡ ਰਹੇ ਹਾਂ ਜੀ ਕਿਹੜੀ ਕਿਹੜੀ ਫਸਲ ਜਿਹੜੀ ਖਰਾਬ ਹੋਈ ਆ ਫਸਲ ਜੀ ਝੋਨਾ ਕਮਾੜ ਮੱਕੀ ਜਿਹੜੀਆਂ ਫਸਲਾਂ ਖਰਾਬ ਹੋ ਚੁੱਕੀਆਂ ਮੇਰੇ ਪਿੰਡ ਦਾ ਤਕਰੀਬਨ 450 ਤੋਂ 500 ਕਲਾ ਗੱਟਾ ਬਾਦਸ਼ਾਹ ਬਸਤੀ ਲਾਲ ਸਿੰਘ ਦਾ ਕੱਲੀ ਦਾ ਹੀ ਖਰਾਬ ਹੋ ਚੁੱਕਾ ਇਸ ਤੋਂ ਅਗਲੇ ਬੰਨੇ ਪਿੰਡ ਕਰੋਮਾ ਜੀ ਕੁੱਤੀ ਵਾਲਾ ਨੇਕਾ ਹੀ ਪਿੰਡ ਜਿਹੜੇ ਗਾਹ ਨੂੰ ਥੱਲੇ ਥੱਲੇ ਸਾਰੇ ਜਿਹੜੇ ਖਰਾਬ ਹੋ ਚੁੱਕੇ ਜੀ ਹਰੇ ਪਾਣੀ ਦੀ ਰੇਟ ਤੇ ਆਇਆ ਹੈਗਾ ਜੀ ਘਰ ਮੇਰੇ ਪਿੰਡ ਦੇ 4-5 ਘਰ ਆ ਜਿਹੜੇ ਪਾਣੀ ਦੀ ਰੇਟ ਦੇ ਵਿੱਚ ਆ ਜੀ ਜੇਕਰ ਸਰਕਾਰ ਦੇ ਵੱਲੋਂ ਕੋਈ ਸੁਣਵਾਈ ਨਹੀਂ ਹੁੰਦੀ ਤੇ ਹੁਣ ਸੰਘਰਸ਼ ਕਮੇਟੀ ਫਿਰ ਅਸੀਂ ਹਰ ਪਿੰਡ ਤੇ ਸੰਘਰਸ਼ ਕਮੇਟੀ ਦਾ ਹੱਲਾ ਲੈ ਕੇ ਵੱਡਾ ਐਕਸ਼ਨ ਕਰਾਂਗੇ ਵੱਡਾ ਕੋਈ ਧਰਨਾ ਲਾਵਾਂਗੇ 54 ਨੰਬਰ ਹਾਈਵੇ ਜਾਮ ਕਰਨਾ ਪਿਆ ਉਹ ਵੀ ਕਰਾਂਗੇ ਜਾਜਵੰਦਰ ਸਿੰਘ ਪਿੰਡ ਸਬਰਾਹ ਹੜਪੀਟ ਕਿਸਾਨ ਜਨ ਕਮੇਟੀ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ ਜੀ ਇਹ ਪਾਣੀ ਆਉਣ ਦੇ ਨਾਲ ਕਿੰਨੀ ਫਸਲ ਜਿਹੜੀ ਹੈ ਤਬਾਹ ਹੋਈ ਹੈ ਕਿੰਨੇ ਪਿੰਡਾਂ ਨੂੰ ਜਿਹੜਾ ਅਸਰ ਪਿਆ ਹੈ ਕੀ ਕਹਿਣਾ ਚਾਹੋਗੇ ਜਿਹੜਾ ਅਕੇੜ ਤੋਂ ਨੂੰ ਤਬਾਹ ਜਿਹੜਾ ਵੇਖੋ ਜੀ ਇਹ ਪਾਣੀ ਆਉਣ ਦੇ ਨਾਲ ਇਹ ਫਲਾਡ ਆਉਣ ਦੇ ਨਾਲ ਅੱਜ ਵਸਤੀ ਲਾਲ ਸਿੰਘ ਲੱਗੇ ਆਪਾਂ ਖੜੇ ਆ ਨਾਲ ਹੀ ਪਿੰਡ ਘੜੋਮਾ ਜਿੱਥੋਂ 2023 ਚ ਟੁੱਟਾ ਸੀ ਜੀ ਇਸ ਪਾਣੀ ਆਉਣ ਦੇ ਨਾਲ ਤਕਰੀਬਨ ਕੋਈ 2 ਤੋਂ 25000 ਰੁਪਏ ਜਿਹੜਾ ਏਕੜ ਆ ਇਹ ਝੋਨੇ ਦੀਆਂ ਫਸਲਾਂ ਤੁਸੀਂ ਵੇਖ ਸਕਦੇ ਹੋ ਤਬਾਹ ਹੋ ਗਈਆਂ ਆ ਇਹ ਬਹੁਤ ਜਿਆਦੀ ਨਲਾਇਕੀ ਹੈ ਜੀ ਪ੍ਰਸ਼ਾਸਨ ਦੀ ਅਸੀਂ ਬਾਰ ਬਾਰ ਬੇਨਤੀਆਂ ਕਰਦੇ ਰਹੇ ਪ੍ਰਸ਼ਾਸਨ ਨੂੰ ਕਿ ਪਾਣੀ ਦਾ ਪੱਧਰ ਨਾ ਵਧਨ ਦਿੱਤਾ ਜਾਵੇ ਪਾਣੀ ਪ੍ਰੋਪਰ ਤਰੀਕੇ ਨਾਲ ਹੀ ਹਰੀ ਘਾਟ ਤੋਂ ਛੱਡਿਆ ਜਾਵੇ ਕਿਉਂਕਿ ਪਿਛਲੇ ਇਲਾਕਾ ਵੀ ਬਸ ਸਕੇ ਔਰ ਅਗਲਾ ਇਲਾਕਾ ਵੀ ਬਸ ਸਕੇ ਜੀ ਪ੍ਰਸ਼ਾਸਨ ਦੇ ਵੱਲੋਂ ਹੁਣ ਤੱਕ ਕਿਹੋ ਜਿਹਾ ਸਹਿਯੋਗ ਮਿਲਿਆ ਹੈ ਪ੍ਰਸ਼ਾਸਨ ਵੱਲੋਂ ਕੋਈ ਬਹੁਤਾ ਵਧੀਆ ਸਹਿਯੋਗ ਨਹੀਂ ਮਿਲਿਆ ਜੀ ਅਸੀਂ 7ਵੇਂ ਮਹੀਨੇ ਦੀ 7 ਤਰੀਕ ਨੂੰ ਵੀ ਅਸੀਂ ਧਰਨਾ ਲਾਇਆ ਹਰੀ ਘੇ ਉਦੋਂ ਵੀ ਪ੍ਰਸ਼ਾਸਨ ਨੇ ਕੋਈ ਬਹੁਤਾ ਵਧੀਆ ਸਹਿਯੋਗ ਨਹੀਂ ਦਿੱਤਾ ਜਿੰਨਾ ਚਿਰ ਅਸੀਂ ਪਰਦੇਸੇ ਧਰਨਾ ਲਾ ਕੇ ਬਿਖੇ ਰਹਿੰਦੇ ਨੇ ਸਾਡੇ ਕਿਸਾਨ ਉਹਨਾਂ ਚਿਰ ਉਹ ਜਿਹੜੇ ਦਰ ਚੁੱਕੇ ਜਾਂਦੇ ਰਹੇ ਆ ਉਹ ਜਦੋਂ ਸਾਡੇ ਕਿਸਾਨ ਆ ਜਾਂਦੇ ਰਹੇ ਵਿਸ਼ਵਾਸ ਦਿਵਾ ਕੇ ਮਗਰੋਂ ਫੇਰ ਬੰਦ ਕਰੰਦੇ ਰਹੇ ਆ ਇਹ ਇਹੋ ਕੁਝੀਆਂ ਚਾਲਾਂ ਪ੍ਰਸ਼ਾਸਨ ਸਾਡਾ ਹੁਣ ਤੱਕ ਖੇਡਦਾ ਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵਾਰ-ਵਾਰ ਕਰਦੇ ਰਹੇ ਆ ਔਰ ਡੀਸੀ ਸਾਹਿਬ ਨਾਲ ਵੀ ਸਾਡੀ ਮੀਟਿੰਗ ਹੋਈ ਪੁਰੀਪੁਰ ਦੇ ਐਸਡੀਓ ਸਾਹਿਬ ਨਾਲ ਵੀ ਮੀਟਿੰਗ ਹੋਈ ਔਰ ਬਾਅਦ ਵਿੱਚ ਜਦੋਂ ਪਾਣੀ ਦਾ ਪੱਧਰ ਫੇਰ ਵਧਿਆ ਫਿਰ ਸਾਨੂੰ ਅਸੀਂ ਜਾ ਕੇ ਕਿਹਾ ਸੀ ਡਿਓ ਸਾਹਿਬ ਨੂੰ ਵੀ ਆਈਟੂ ਸਾਹਿਬ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਨਾ ਤੇ ਜਿਵੇਂ 2023 ਚ ਨੁਕਸਾਨ ਹੋਇਆ ਸੀ ਉਹ ਸਥਿਤੀਆਂ ਬਣ ਨੂੰ ਫਿਰ ਤਿਆਰ ਨੇ ਤੇ ਪਾਣੀ ਦਾ ਪੱਧਰ ਜਿਹੜਾ ਹੌਲੀ ਹੌਲੀ ਤਰੀਕੇ ਨਾਲ ਛੱਡਿਆ ਜਾਵੇ ਕਿਉਂਕਿ ਦੋਵੇਂ ਧਰਮ ਦੋਵੇਂ ਇਲਾਕੇ ਬਸ ਬਹੁਤ ਸਾਰੇ ਧਾਵਾਂ ਤੇ ਪੱਥਰ ਜਿਹੜੇ ਸਰਕਾਰ ਦੇ ਵੱਲੋਂ ਲਗਾਏ ਗਏ ਆ ਕਿਵੇਂ ਦੇਖਦੇ ਹੋ ਕਿ ਉਹ ਹੋਰ ਲੱਗਣੇ ਚਾਹੀਦੇ ਦੇਖੋ ਜੀ ਪੱਥਰ ਜਿਹੜੀ ਪੱਥਰ ਦੀ ਗੱਲ ਆ ਉਹ ਤਾਂ ਸਾਡੀ ਅੱਜ ਤੋਂ ਅੱਜ ਦੀ ਮੰਗ ਨਹੀਂ ਗਈ ਸਾਡੀ ਤਕਰੀਬਨ 25 30 ਸਾਲ ਤੋਂ ਸਾਡੇ ਕਿਸਾਨਾਂ ਦੀ ਮੰਗ ਆ ਵੀ ਹਰੀਕੇ ਹੈਡ ਤੋਂ ਲੈ ਕੇ ਖੇਮ ਕਰਨ ਏਰੀਏ ਤੱਕ ਜਿੰ ਜਿਹੜਾ ਵੀ ਬੰਨ ਦੇ ਅਗਲੇ ਬੰਨੇ ਜਿਹੜਾ ਦਰਿਆ ਵਾਲੀ ਸਾਈਡ ਆ ਬੰਨ ਦੇ ਨਾਲ ਡੂੰਗੀ ਪਟਾਈ ਕਰਕੇ ਇਹਦੇ ਨਾਲ ਪੱਥਰ ਲਵਾਇਆ ਜਾਵੇ ਤੇ ਜਿਹੜੀ ਵੱਡੀ ਮੰਗ ਹੈ ਸਾਡੇ ਕਿਸਾਨਾਂ ਦੀ ਵੀ ਸਰਕਾਰ ਜ਼ਮੀਨ ਅਕਵਾਇਰ ਕਰਕੇ ਤੇ ਇਹਦਾ ਵੱਡੀ ਨਹਿਰ ਬਣਾਈ ਜਾਵੇ ਧੰਨਵਾਦ ਮੇਰਾ ਨਾਮ ਜਸਬੀਰ ਸਿੰਘ ਪੰਜਾਬ ਪ੍ਰਧਾਨ ਹੜਪੀੜ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿਹੜਾ ਕੱਲ ਦਾ ਮੰਡੇ ਖੇਤਰ ਦੇ ਵਿੱਚ ਪਾਣੀ ਆ ਗਿਆ ਕਿੰਨਾ ਕੰਨ ਨੁਕਸਾਨ ਹੋਇਆ ਤੇ ਕਿਹੜੇ ਕਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ ਦੇਖੋ ਜੀ ਨੁਕਸਾਨ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋਇਆ ਜ਼ਿਲ੍ਹਾ ਤਰਨਤਾਰਨ 'ਚ ਹੋਇਆ ਕਪੂਰਥਲਾ 'ਚ ਹੋਇਆ ਫਿਰੋਜ਼ਪੁਰ 'ਚ ਹੋਇਆ ਬਹੁਤ ਵੱਡੇ ਪੱਧਰ ਤੇ ਹੋਇਆ ਜਿਹੜਾ ਤਰਨਤਾਰਨ ਦੇ ਏਰੀਆ ਨੇ ਉਹ ਹੈਗਾ ਜੀ ਜਿਵੇਂ ਗੁੱਜਰਪੁਰ ਮੰਡ ਕਲਕਾ ਇਹ ਸਾਰੇ ਪਿੰਡ ਨੇ ਜਿਹੜੇ ਫਿਰੋਜ਼ਪੁਰ ਦੇ ਨੇ ਕੋਲੰਬ ਤੋਂ ਲੈ ਕੇ ਦੀਨੇ ਕੇ ਕੁੱਤੀ ਵਾਲਾ ਆਤ ਪਿੰਡਾਂ 'ਚ ਨੁਕਸਾਨ ਬਹੁਤ ਵੱਡੇ ਪੱਧਰ ਤੇ ਆਇਆ ਹੈ। ਹਜ਼ਾਰਾਂ ਏਕੜ ਫਸਲ ਖਰਾਬ ਹੋ ਗਈ ਹੈ ਜੀ। ਨਹੀਂ ਕੋਈ ਪ੍ਰਸ਼ਾਸਨ ਨਹੀਂ ਪਹੁੰਚਾ, ਕੋਈ ਕਿਸੇ ਦੀ ਸਹਾ ਨਹੀਂ ਲਈ ਔਰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਜਿਹੜੇ ਫਸਲ ਮਰ ਗਈ ਆ ਸਰਕਾਰ ਨੂੰ ਬੇਨਤੀ ਕਰਦਾ ਭਗਵੰਤ ਮਾਨ ਨੂੰ ਕਿ ਇਹਨਾਂ ਦੀ ਤੁਰੰਤ ਵਿਸ਼ੇਸ਼ ਗਰਦੌਰੀ ਦੇ ਹੁਕਮ ਦਿੱਤੇ ਜਾਣ ਔਰ ਜਿਨ੍ਹਾਂ ਦਾ ਫਸਲ ਖਰਾਬ ਹੋਈ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਦ ਪਿਛਲੀ ਵਾਰ ਬੰਨ ਟੁੱਟਾ ਸੀ ਤਾਂ ਲਾਰਜ ਸਰਪੁੱਲਰ ਦੇ ਵੱਲੋਂ ਬੰਨ ਨੂੰ ਬੰਨਣ ਦੇ ਲਈ ਵੱਡਾ ਪ੍ਰਾਲਾ ਲਾ ਕੇ ਤੇ ਕਿਉਂ ਪਰਨ ਬੰਨ ਦਿੱਤਾ ਗਿਆ ਵਾ ਬੰਨ ਵੱੱਦਾ ਹੀ ਪਰ ਬੰਨ ਦੇ ਦੇਖੋ ਛੜਕ ਨਹੀਂ ਅਜੇ ਤੱਕ ਵੱਜੀ ਛੜਕ ਦੁਬਾਰਾ ਹੁਣ ਪੁੱਟ ਕੇ ਬਣੀ ਛੜਕ ਪੁੱਟ ਕੇ ਸਰਕਾਰ ਇੱਕ ਕਹਿੰਦੇ ਵੀ ਉੱਚਾ ਕਰਨਾ ਬੰਨ ਹਨਾ ਬੰਨ ਉੱਚੇ ਨਾਲ ਕੋਈ ਫਾਇਦਾ ਨਹੀਂ ਹੈਗਾ ਜਿਹੜੀ ਸੜਕਾ ਬਹੁਤ ਮਜ਼ਬੂਤ ਸੀ ਮੈਨੂੰ ਸ਼ੱਕ ਵੀ ਛੜਕੋਡੀ ਮਜ਼ਬੂਤ ਬਾਝ ਨਹੀਂ ਸਕਦੀ ਜੇਕਰ ਸਰਕਾਰ ਡੁੱਬੇ ਹੋਏ ਕਿਸਾਨਾਂ ਦੇ ਸਾਰ ਲਈ ਇਹਨੇ ਕੀ ਐਕਸ਼ਨ ਲਿਆ ਜਾਊਗਾ ਤੁਹਾਡੀ ਕਮੇਟੀ ਦੇ ਬਣਾ ਸਾਡੀ ਜਥੇਬੰਦੀ ਵੱਲੋਂ ਛੇਤੀ ਹੀ ਅਗਰ ਵਿਸ਼ੇਸ਼ ਗਰਦੌਰੀ ਦੇ ਐਲਾਨ ਨਹੀਂ ਕਰਦੀ ਸਰਕਾਰ ਜਿੱਥੇ ਜਿਵੇਂ ਨੁਕਸਾਨ ਹੋਇਆ ਹੈ ਮੁੰਡਾ ਪਿੰਡ ਘੜਕਾ ਆਦ ਪਿੰਡਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਘੜਮ ਹੋ ਗਏ ਦਿਨੇ ਕੇ ਗੱਟਾ ਬਾਦਸ਼ਾ ਸਭਰਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ ਔਰ ਜੇ ਸਰਕਾਰ ਇਹ ਵਿਸ਼ੇਸ਼ ਗਰਦੌਰੀ ਦੇ ਹੁਕਮ ਨਹੀਂ ਕਰਦੀ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦੇ ਦਿੰਦੀ ਔਰ ਵੱਡੇ ਪੱਧਰ ਤੇ ਜਿਹੜਾ ਐਕਸ਼ਨ ਕੀਤਾ ਜਾਊਗਾ